ਪਿਆਰੇ ਸਰੋਤਿਓ, ਹਾਜ਼ਰ ਹਾਂ ਇੱਕ ਨਵਾਂ ਚੈਪਟਰ ਲੈ ਕੇ। ਅੱਜ ਆਪਾਂ ਵਸਤੂਗਤ ਵਿਚਾਰਵਾਦ ਬਾਰੇ ਗੱਲ ਕਰਾਂਗੇ, Objective Idealism। ਵਸਤੂਗਤ ਵਿਚਾਰਵਾਦ ਬਰਕਲੇ ਦੇ ਆਤਮਗਤ ਵਿਚਾਰਵਾਦ ਅਤੇ ਯਥਾਰਥਵਾਦ ਦੇ ਵਿਚਕਾਰ ਦੀ ਸਥਿਤੀ ਹੈ। ਇਹ ਆਤਮਗਤ ਵਿਚਾਰਵਾਦ ਦੀ ਵਿਚਾਰਧਾਰਾ ਨੂੰ ਨਹੀਂ ਮੰਨਦਾ ਕਿ ਵਸਤਾਂ ਕੇਵਲ ਸਾਡੇ ਮਨ ਰਾਹੀਂ ਕੀਤੇ ਜਾ ਰਹੇ ਪ੍ਰਤੱਖੀਕਰਨ ਕਾਰਨ ਹਨ, ਬਲਕਿ ਜਿਵੇਂ ਕਿ ਪਲੈਟੋ ਅਤੇ ਹੀਗਲ ਮੰਨਦੇ ਹਨ ਕਿ ਵਸਤਾਂ ਮਨ ਤੋਂ ਆਜ਼ਾਦ ਸੱਤਾ ਰੱਖਦੀਆਂ ਹਨ, ਪਰ ਉਹਨਾਂ ਦੀ ਸੱਤਾ ਸੰਪੂਰਨ ਤਦ ਹੀ ਹੁੰਦੀ ਹੈ ਜਦ ਉਹ ਕਿਸੇ ਮਨ ਦਾ ਵਿਸ਼ਾ ਬਣਦੀਆਂ ਹਨ। ਵਸਤਾਂ ਆਪਣੇ ਜਨਮ ਸਮੇਂ ਕਿਸੇ ਮਾਨਸਿਕ ਜਾਂ ਆਤਮਿਕ ਸੱਤਾ ਤੇ ਨਿਰਭਰ ਹੁੰਦੀਆਂ ਹਨ, ਪਰ ਜਨਮ ਤੋਂ ਬਾਅਦ ਆਤਮ ਨਿਰਭਰ ਹੋ ਜਾਂਦੀਆਂ ਹਨ। ਵਸਤੂਗਤ ਵਿਚਾਰਵਾਦ ਇਹ ਮੰਨਦਾ ਹੈ ਕਿ ਵਸਤਾਂ ਕੇਵਲ ਪ੍ਰਤੱਖੀਕਰਨ ਤੇ ਨਿਰਭਰ ਨਹੀਂ ਹਨ, ਪਰ ਇਹ ਯਥਾਰਥਵਾਦ ਦੇ ਇਸ ਵਿਚਾਰ ਦੇ ਵੀ ਖਿਲਾਫ ਹੈ ਕਿ ਵਸਤਾਂ ਪੂਰਨ ਤੌਰ ਤੇ ਆਤਮ ਨਿਰਭਰ ਹਨ। ਵਸਤੂਗਤ ਵਿਚਾਰਵਾਦ ਦੇ ਅਧਿਐਨ ਤੋਂ ਪਹਿਲਾਂ ਕਾਂਟ ਦੇ ਪ੍ਰਪੰਚਵਾਦ ਬਾਰੇ ਆਪਾਂ ਥੋੜ੍ਹਾ ਜਿਹਾ ਸਮਝਦੇ ਹਾਂ। ਕਾਂਟ, ਜਿਸ ਨੂੰ ਆਧੁਨਿਕ ਦਰਸ਼ਨ ਦਾ ਦੂਸਰਾ ਪਿਤਾ ਵੀ ਕਹਿੰਦੇ ਹਨ, ਆਪਣੇ ਦਰਸ਼ਨ ਵਿੱਚ ਅਨੁਭਵਵਾਦ ਅਤੇ ਬੁੱਧੀਵਾਦ ਨੂੰ ਮਿਲਾ ਕੇ ਇੱਕ ਨਵਾਂ ਸਿਧਾਂਤ ਦਿੰਦਾ ਹੈ, ਜਿਸ ਨੂੰ ਉਹ ਪ੍ਰਪੰਚਵਾਦ ਕਹਿੰਦਾ ਹੈ। ਕਾਂਟ ਦੇ ਇਸ ਸਿਧਾਂਤ ਨੂੰ ਵਿਚਾਰਵਾਦ ਦੀ ਕਿਸਮ ਨਹੀਂ ਕਿਹਾ ਜਾ ਸਕਦਾ, ਕਿਉਂਕਿ ਇਸ ਸਿਧਾਂਤ ਵਿੱਚ ਆਤਮਗਤ ਅਤੇ ਵਸਤੂਗਤ ਵਿਚਾਰਵਾਦ ਦੋਵਾਂ ਦੇ ਅੰਸ਼ ਸ਼ਾਮਿਲ ਹਨ। ਇਸ ਲਈ ਕਾਂਟ ਦਾ ਪਰੰਪਰਾਵਾਦ ਆਤਮਗਤ ਅਤੇ ਵਸਤੂਗਤ ਵਿਚਾਰਵਾਦ ਵਿੱਚ ਇੱਕ ਪ੍ਰਣ ਦਾ ਕੰਮ ਕਰਦਾ ਹੈ। ਉਹ ਆਪਣੇ ਗਿਆਨ ਵਿਗਿਆਨ ਵਿੱਚ ਅਨੁਭਵਵਾਦ ਅਤੇ ਬੁੱਧੀਵਾਦ ਦੋਵਾਂ ਦਾ ਮੇਲ ਦਿਖਾਉਂਦਾ ਹੈ। ਉਸ ਦੇ ਇਸ ਸੁਮੇਲ ਸਿਧਾਂਤ ਨੂੰ ਕਾਪਰਨੀਕਨ ਕ੍ਰਾਂਤੀ ਵੀ ਕਹਿੰਦੇ ਹਨ। ਉਸ ਅਨੁਸਾਰ ਗਿਆਨ ਦੀ ਪ੍ਰਕਿਰਿਆ ਵਿੱਚ ਅਨੁਭਵ ਅਤੇ ਬੁੱਧੀ ਦੋਵੇਂ ਇੱਕ ਸਮਾਨ ਸ਼ਾਮਲ ਹੁੰਦੇ ਹਨ, ਕਿਉਂਕਿ ਅਨੁਭਵ ਵਿਚਾਰਾਂ ਤੋਂ ਬਿਨਾਂ ਅੰਨ੍ਹੇ ਹਨ, ਵਿਚਾਰ ਅਨੁਭਵ ਤੋਂ ਬਿਨਾਂ ਖਾਲੀ ਹਨ। ਇਸੇ ਤਰ੍ਹਾਂ ਉਹ ਤੱਤਵ ਗਿਆਨ ਸੰਬੰਧੀ ਇੱਕ ਹੋਰ ਦਲੀਲ ਦਿੰਦਾ ਹੈ, ਜਿਸ ਨੂੰ ਉਹ ਜਿਸ ਅਨੁਸਾਰ ਉਹ ਸੰਸਾਰ ਨੂੰ ਦੋ ਭਾਗਾਂ ਵਿੱਚ ਵੰਡਦਾ ਹੈ, ਪ੍ਰਪੰਚ ਸੰਸਾਰ ਤੇ ਪ੍ਰਾਪੰਚ ਸੰਸਾਰ।
ਪ੍ਰਪੰਚ ਸੰਸਾਰ ਵਸਤੂਗਤ ਜਾਂ ਪ੍ਰਤੱਖ ਯੋਗ ਸੰਸਾਰ ਹੈ। ਇਸ ਵਿੱਚ ਪਦਾਰਥਕ ਗੁਣ ਹਨ, ਪਰ ਇਹਨਾਂ ਵਸਤਾਂ ਦਾ ਅਸਲੀ ਰੂਪ, ਜਿਸ ਨੂੰ ਕਾਂਟ ਪ੍ਰਪੰਚ ਕਹਿੰਦਾ ਹੈ, ਅਦਿੱਖ, ਅਗਿਆਤ ਅਤੇ ਗਿਆਨ ਦੇ ਯੋਗ ਨਹੀਂ ਹੈ। ਵਸਤੂ ਜੋ ਯਥਾਰਥ ਹੈ, ਪ੍ਰਪੰਚ ਹੈ, ਪਰ ਜੋ ਵਸਤੂ ਦਾ ਅਸਲੀ ਸਰੂਪ ਹੈ, ਜਿਸ ਤੋਂ ਉਹ ਪੈਦਾ ਹੋਈ ਹੈ, ਉਸ ਨੂੰ ਕਾਂਟ ਵਸਤੂ ਅਤੇ ਆਪ ਵਿੱਚ ਕਹਿੰਦਾ ਹੈ, ਯਾਨੀ ਕਿ ਵਸਤੂ ਆਪਣੇ ਆਪ ਵਿੱਚ ਕਹਿੰਦਾ ਹੈ। ਭਾਵ ਇੱਥੇ ਕਾਂਟ ਵਸਤਾਂ ਦੇ ਅਸਤਿਤਵ ਨੂੰ ਵੀ ਮੰਨਦਾ ਹੈ ਤੇ ਨਾਲ ਹੀ ਉਹ ਉਹਨਾਂ ਅਧੂਰੀਆਂ ਉਹਨਾਂ ਨੂੰ ਅਧੂਰੀਆਂ ਵੀ ਦੱਸਦਾ ਹੈ। ਉਹਨਾਂ ਨੂੰ ਉਹਨਾਂ ਦੇ ਪ੍ਰਪੰਚ ਦੇ ਅਧੀਨ ਦੱਸਦਾ ਹੈ। ਇਸ ਤਰ੍ਹਾਂ ਉਸ ਦੀਆਂ ਵਸਤਾਂ ਇੱਕ ਪੱਖੋਂ ਆਤਮਗਤ ਅਤੇ ਦੂਸਰੇ ਪੱਖੋਂ ਵਸਤੂਗਤ ਹਨ। ਹੁਣ ਵਸਤੂਗਤ ਵਿਚਾਰ ਜਿਹੜਾ ਦੇ ਅਨੁਸਾਰ ਉਹਦੇ ਮਤਲਬ ਜਿਹੜੇ ਵਸਤੂਗਤ ਵਿਚਾਰਵਾਦ ਦੇ ਮੁੱਖ ਸਮਰਥਕ ਕੌਣ ਸੀ? ਪਲੈਟੋ, ਹੀਗਲ ਮੰਨੇ ਜਾਂਦੇ ਆ ਪੁਰਾਣੇ ਜਿਹੜੇ ਨੇ। ਉਹਨਾਂ ਦੀ ਵਿਚਾਰਧਾਰਾ ਵਿੱਚ ਵੀ ਵਸਤਾਂ ਨੂੰ ਆਤਮ ਨਿਰਭਰ ਮੰਨਿਆ ਗਿਆ ਹੈ, ਪਰ ਉਹਨਾਂ ਦਾ ਜਨਮ ਕਿਸੇ ਅਧਿਆਤਮਕ ਜਾਂ ਮਾਨਸਿਕ ਸੱਤਾ ਤੋਂ ਹੋਇਆ ਹੈ। ਇਹ ਦੋਵੇਂ ਇਹ ਮੰਨਦੇ ਹਨ ਕਿ ਮਨੁੱਖ ਕੇਵਲ ਉਹਨਾਂ ਵਸਤਾਂ ਦਾ ਗਿਆਨ ਹੀ ਪ੍ਰਾਪਤ ਕਰ ਸਕਦਾ ਹੈ ਜਿਨ੍ਹਾਂ ਦਾ ਉਸ ਨੂੰ ਪ੍ਰਤੱਖੀਕਰਨ ਹੋਣਾ ਸੰਭਵ ਹੈ। ਇਸ ਦਾ ਇਹ ਅਰਥ ਨਹੀਂ ਕਿ ਉਹਨਾਂ ਵਸਤਾਂ ਜਿਨ੍ਹਾਂ ਦਾ ਪ੍ਰਤੱਖੀਕਰਨ ਨਹੀਂ ਹੋ ਸਕਦਾ, ਉਹ ਸੱਤਾ ਨਹੀਂ ਰੱਖਦੀਆਂ। ਵਸਤਾਂ ਕਿਸੇ ਮਨੁੱਖੀ ਮਨ ਦੇ ਅਧੀਨ ਨਹੀਂ ਹਨ, ਬਲਕਿ ਉਹ ਅਨੁਭਵ ਕਰ ਰਹੇ ਮਨ ਦੇ ਬਾਹਰ ਸੁਤੰਤਰ ਹੋਂਦ ਰੱਖਦੀਆਂ ਹਨ। ਉਹ ਪੂਰਨ ਤੌਰ ਤੇ ਆਤਮਗਤ ਨਹੀਂ, ਬਲਕਿ ਵਸਤੂਗਤ ਵੀ ਹਨ। ਉਹਨਾਂ ਦੀ ਉਤਪਤੀ ਕਿਸੇ ਮਾਨਸਿਕ ਤੱਤ ਤੋਂ ਹੋਈ ਹੈ। ਸਭ ਕੁਝ ਮਾਨਸਿਕ ਤੱਤ ਦਾ ਬਣਿਆ ਹੋਇਆ ਹੈ। ਇਹ ਬਰਕਲੇ ਦੇ ਇਸ ਵਿਚਾਰ ਦੇ ਖਿਲਾਫ ਹੈ ਕਿ ਵਸਤਾਂ ਤਦ ਹੀ ਮੌਜੂਦ ਹੁੰਦੀਆਂ ਹਨ ਜਦ ਕੋਈ ਮਨ ਉਹਨਾਂ ਨੂੰ ਵੇਖਦਾ ਹੈ। ਵਸਤਾਂ ਮਨ ਤੋਂ ਆਜ਼ਾਦ ਹਨ, ਪਰ ਉਹਨਾਂ ਦਾ ਅੰਤਮ ਸਰੂਪ ਮਾਨਸਿਕ ਹੈ। ਅੱਜ ਆਪਾਂ ਥੋੜ੍ਹੀ ਜਿਹੀ ਇਸ ਬਾਰੇ, ਵਸਤੂਗਤ ਵਿਚਾਰਵਾਦ ਬਾਰੇ ਗੱਲ ਕੀਤੀ ਹੈ, ਸਬਜੈਕਟਿਵ ਸੌਰੀ ਆਬਜੈਕਟਿਵ ਆਈਡੀਅਲਿਜ਼ਮ ਬਾਰੇ। ਕੱਲ੍ਹ ਨੂੰ ਆਪਾਂ ਕੋਈ ਨਵਾਂ ਚੈਪਟਰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਾ ਹੋਵੇਗਾ। ਸਤਿ ਸ੍ਰੀ ਅਕਾਲ, ਮਿਹਰਬਾਨੀ, ਸ਼ੁਕਰੀਆ।